ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੁੰਦਰ ਡਿਜ਼ਾਈਨ ਲੈ ਕੇ ਆਈ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਇਸ ਨੂੰ ਬਣਾ ਕੇ ਜ਼ਰੂਰ ਦੇਖਿਓ, ਬਣਿਆ ਹੋਇਆ ਬਹੁਤ ਪਿਆਰਾ ਲੱਗਦਾ। ਇਸ ਡਿਜ਼ਾਈਨ ਨੂੰ ਤੁਸੀਂ ਲੇਡੀਜ਼ ਲਈ ਵਰਤ ਸਕਦੇ ਹੋ। ਲੇਡੀਜ਼ ਕਾਰਡੀਗਨ, ਕੋਟੀ, ਸਵੈਟਰ, ਜੈਕਟ ਕਿਸੇ ਵੀ ਤੇ ਅਪਲਾਈ ਕਰ ਸਕਦੇ ਹੋ। ਬੱਚਿਆਂ ਲਈ ਵੀ ਡਿਜ਼ਾਈਨ ਬਹੁਤ ਸੋਹਣਾ ਗਾ। ਬੱਚਿਆਂ ਦੇ ਕੋਟੀ ਸਵੈਟਰ ਤੇ ਵੀ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਡਿਜ਼ਾਈਨ ਚੰਗਾ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਕਰਦੇ ਹਾਂ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਇਹ ਡਿਜ਼ਾਈਨ ਦੇ ਕੁੰਡੇ ਆਪਾਂ ਜਿੰਨੇ ਮਰਜ਼ੀ ਲੈ ਸਕਦੇ ਹਾਂ। ਪਹਿਲਾ ਕੁੰਡਾ ਸਟਿਚ ਹੁੰਦਾ, ਇਹਨੂੰ ਉਤਾਰੋ ਚਾਹੇ ਬੁਣੋ। ਫਿਰ ਆਪਾਂ ਦੇਖੋ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਬਣੂਗਾ। ਆਹ ਤਿੰਨ ਕੁੰਡੇ ਨੇ, ਪਹਿਲੇ ਕੁੰਡੇ ਤੇ ਆਪਾਂ ਕੁੰਡਾ ਨਹੀਂ ਬੁਣਨਾ, ਸੈਂਟਰ ਦੇ ਵਿੱਚੋਂ ਇੱਕ ਲੂਪ ਲੈ ਲੈਣਾ। ਪਹਿਲੇ ਕੁੰਡੇ ਦੇ ਸੈਂਟਰ ਦੇ ਵਿੱਚੋਂ ਲੂਪ ਲੈ ਕੇ ਧਾਗਾ ਅੱਗੇ, ਠੀਕ ਹੈ। ਫਿਰ ਆਪਾਂ ਇਹ ਤਿੰਨ ਕੁੰਡਿਆਂ ਨੂੰ ਬੈਕ ਸਾਈਡ ਤੋਂ ਇੱਕ ਕਰ ਦਾਂਗੇ ਜੀ। ਦੇਖੋ, ਤਿੰਨ ਤਿੰਨ ਕੁੰਡਿਆਂ ਦਾ ਇਹ ਡਿਜ਼ਾਈਨ ਬਣਦਾ ਜਾਊਗਾ। ਦੇਖੋ, ਦੁਬਾਰਾ ਰਿਪੀਟ ਕਰਦੇ ਹਾਂ ਡਿਜ਼ਾਈਨ ਨੂੰ। ਤਿੰਨ ਕੁੰਡੇ ਲੈਣੇ ਆ। ਇਹ ਤਿੰਨ ਕੁੰਡੇ ਤੋਂ ਪਹਿਲੇ ਕੁੰਡੇ ਦੇ ਆਪਾਂ ਧਾਗਾ ਪਿੱਛੇ ਰਹੂਗਾ, ਪਹਿਲੇ ਕੁੰਡੇ ਦੇ ਵਿਚਕਾਰ ਦੀ ਆਪਾਂ ਲੂਪ ਲੈ ਲੈਣਾ, ਪਹਿਲਾ ਕੁੰਡਾ ਛੱਡ ਕੇ ਯਾਨੀ ਕਿ ਵਿਚਾਲ ਦੀ, ਠੀਕ ਹੈ। ਫਿਰ ਧਾਗਾ ਅੱਗੇ, ਫਿਰ ਆਪਾਂ ਇਹਨਾਂ ਤਿੰਨ ਕੁੰਡਿਆਂ ਨੂੰ ਇਕੱਠੇ ਬੁਣ ਦੇਣਾ, ਠੀਕ ਹੈ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਪੋਲਾ ਪੋਲਾ ਜਿਹਾ ਡਿਜ਼ਾਈਨ ਬਣੂਗਾ ਇਹ। ਤੋਂ ਦੁਬਾਰਾ ਫੇਰ ਡਿਜ਼ਾਈਨ ਰਿਪੀਟ ਕਰ ਰਹੇ ਆਪਾਂ। ਪਹਿਲੇ ਕੁੰਡੇ ਦੇ ਕੁੰਡੇ ਨੂੰ ਛੱਡ ਕੇ ਦੋ ਕੁੰਡਿਆਂ ਦੇ ਜਾਣੀ ਵਿਚਾਲੋਂ ਲੂਪ ਲੈ ਲੈਣਾ, ਫਿਰ ਧਾਗਾ ਅੱਗੇ, ਫਿਰ ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ। ਤਿੰਨ ਦੇ ਆਪਾਂ ਨੇ ਤਿੰਨ ਹੀ ਕੁੰਡੇ ਬਣਾ ਲੈਣੇ ਨੇ ਨਾਲ ਦੀ ਨਾਲ। ਦੇਖੋ, ਦੋ ਕੁੰਡਿਆਂ ਦੇ ਆਪਾਂ ਵਿਚਕਾਰ ਦੀ ਕੁੰਡਾ ਬਣਾਇਆ, ਧਾਗਾ ਅੱਗੇ, ਫਿਰ ਤਿੰਨ ਕੁੰਡਿਆਂ ਦਾ ਹੀ ਆਪਾਂ ਇੱਕ ਕਰ ਦਾਂਗੇ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਹ। ਦੇਖੋ ਦੁਬਾਰਾ ਡਿਜ਼ਾਈਨ, ਪੂਰੀ ਸਿਲਾਈ ਇੱਦਾਂ ਹੀ ਰਿਪੀਟ ਹੋਊਗੀ ਤਿੰਨ ਤਿੰਨ ਕੁੰਡਿਆਂ ਦੀ। ਧਾਗਾ ਅੱਗੇ, ਤਿੰਨ ਕੁੰਡਿਆਂ ਦਾ ਇੱਕ ਕਰਤਾ। ਇਹੀ ਡਿਜ਼ਾਈਨ ਵਾਰ-ਵਾਰ ਰਿਪੀਟ ਕਰਨਾ ਆਪਾਂ ਨੇ। ਧਾਗਾ ਅੱਗੇ, ਫਿਰ ਤਿੰਨ ਕੁੰਡਿਆਂ ਦਾ ਇੱਕ, ਠੀਕ ਹੈ ਜੀ। ਫਿਰ ਦੁਬਾਰਾ ਰਿਪੀਟ ਕਰਦੇ ਹਾਂ। ਦੋ ਕੁੰਡਿਆਂ ਦੇ ਵਿਚਾਲ ਦੀ ਕੁੰਡਾ ਬਣਾ ਲੈਣਾ, ਧਾਗਾ ਅੱਗੇ, ਫਿਰ ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ, ਠੀਕ ਹੈ ਜੀ। ਫਿਰ ਦੇਖੋ ਧਾਗਾ ਪਿੱਛੇ ਹੀ ਹੋਊਗਾ, ਦੋ ਕੁੰਡਿਆਂ ਵਿਚਾਲ ਦੀ ਇੱਕ ਲੂਪ ਬਣਾ ਕੇ ਧਾਗਾ ਅੱਗੇ ਕਰਕੇ ਤਿੰਨ ਕੁੰਡਿਆਂ ਦਾ ਇੱਕ ਕਰ ਦੇਣਾ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਬਾਰਡਰ ਬਣਾਉਣ ਤੋਂ ਬਾਅਦ ਸ਼ੁਰੂ 'ਚ ਜਿਵੇਂ ਆਪਾਂ ਸਿਲਾਈ ਪਾਈ ਆ, ਇੱਦਾਂ ਹੀ ਪੈਣੀ ਆ, ਠੀਕ ਹੈ ਜੀ। ਐਂਡ 'ਤੇ ਲਾਸਟ ਵਾਲਾ ਕੁੰਡਾ ਸਿੱਧਾ ਪੁੱਠਾ ਤੁਸੀਂ ਜਿਵੇਂ ਮਰਜ਼ੀ ਬਣਾ ਲਿਓ। ਨੀਚੇ ਇਹ ਵਾਲਾ ਬਾਰਡਰ ਸਮਝਣਾ, ਇਹ ਬਾਰਡਰ ਹੈ, ਇਹ ਉੱਪਰ ਡਿਜ਼ਾਈਨ ਸ਼ੁਰੂ ਆ। ਬਾਰਡਰ ਤੁਸੀਂ ਕਿਵੇਂ ਦਾ ਵੀ ਬਣਾ ਸਕਦੇ ਹੋ। ਬੈਕ ਸਾਈਡ ਤੋਂ ਪੂਰੀ ਸਿਲਾਈ ਜਿਹੜੀ ਉਲਟੀ ਹੀ ਪਊਗੀ। ਜਿਹੜਾ ਜਾਲੀ ਵਾਲਾ ਕੁੰਡਾ ਕਈ ਵਾਰ ਇਹ ਵਲ ਖਾ ਕੇ ਇੱਧਰ ਦਿਖਦਾ ਹੁੰਦਾ, ਪਰ ਇਹਨੂੰ ਆਪਾਂ ਵਿਚਾਲੇ ਹੀ ਬੁਣਨਾ। ਪੂਰੀ ਸਿਲਾਈ ਉਲਟੀ ਦੀ ਉਲਟੀ ਹੀ ਪਊਗੀ ਬੈਕ ਸਾਈਡ ਤੋਂ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਜੀ ਇਹ। ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ, ਫਿਰ ਕਮੈਂਟ ਕਰਕੇ ਵੀ ਦੱਸਿਓ ਕਿਵੇਂ ਦਾ ਲੱਗਿਆ। ਪੂਰੀ ਸਿਲਾਈ ਉਲਟੀ ਦੀ ਉਲਟੀ ਹੀ ਪਊਗੀ।
ਦੇਖੋ ਡਿਜ਼ਾਈਨ ਆਪਣਾ ਬਣਨਾ ਸ਼ੁਰੂ ਹੋ ਗਿਆ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਇਹ। ਦੁਬਾਰਾ ਫੇਰ ਰਿਪੀਟ ਕਰਦੇ ਹਾਂ ਆਪਾਂ ਇਹਨੂੰ। ਲਾਸਟ ਵਾਲਾ ਕੁੰਡਾ ਸਿੱਧਾ ਪੁੱਠਾ ਜਿਵੇਂ ਮਰਜ਼ੀ ਉਤਾਰੋ ਚਾਹੇ ਬੁਣੋ, ਠੀਕ ਹੈ ਜੀ। ਫਿਰ ਦੋ ਕੁੰਡਿਆਂ ਦੇ ਵਿਚਾਲ ਦੀ ਆਪਾਂ ਇੱਕ, ਦੋ ਕੁੰਡਿਆਂ ਵਿਚਾਲ ਦੀ ਆਪਾਂ ਇੱਕ ਕੁੰਡਾ ਲੈ ਲਿਆ, ਧਾਗਾ ਅੱਗੇ, ਤਿੰਨ ਕੁੰਡਿਆਂ ਦਾ ਇੱਕ ਕਰ ਦਾਂਗੇ। ਹਰ ਸਿਲਾਈ ਉਵੇਂ ਹੀ ਰਿਪੀਟ ਹੁੰਦੀ ਜਾਊਗੀ ਇਹ, ਨਾ ਕੁਛ ਬਦਲਣਾ। ਦੋ ਕੁੰਡਿਆਂ ਵਿਚਾਲ ਦੀ ਆਪਾਂ ਨੇ ਲੂਪ ਲੈਣਾ, ਧਾਗਾ ਅੱਗੇ, ਤਿੰਨ ਕੁੰਡਿਆਂ ਦਾ ਇੱਕ ਕਰ ਦਾਂਗੇ। ਦੋ ਕੁੰਡਿਆਂ ਵਿਚਾਲ ਦੀ ਆਪਾਂ ਲੂਪ ਬਣਾ ਲਾਂਗੇ, ਧਾਗਾ ਅੱਗੇ, ਤਿੰਨ ਕੁੰਡਿਆਂ ਦਾ ਇੱਕ ਕਰ ਦਾਂਗੇ। ਧਾਗਾ ਅੱਗੇ, ਤਿੰਨ ਕੁੰਡਿਆਂ ਦਾ ਇੱਕ, ਧਾਗਾ ਅੱਗੇ, ਤਿੰਨ ਕੁੰਡਿਆਂ ਦਾ ਇੱਕ, ਦੋ ਕੁੰਡਿਆਂ ਵਿਚਾਲ ਦੀ ਆਪਾਂ ਕੁੰਡਾ ਬਣਾ ਲਾਂਗੇ, ਇੱਕ ਧਾਗਾ ਅੱਗੇ, ਦੋ ਕੁੰਡਿਆਂ ਵਿਚਾਲ ਦੀ ਆਪਾਂ ਕੁੰਡਾ ਬਣਾ ਲਾਂਗੇ, ਧਾਗਾ ਅੱਗੇ, ਤਿੰਨ ਕੁੰਡਿਆਂ ਦਾ ਇੱਕ ਕਰ ਦਾਂਗੇ, ਠੀਕ ਹੈ ਜੀ। ਐਵੇਂ ਹੀ ਸਾਰੀ ਦੋ ਹੀ ਸਿਲਾਈਆਂ ਇੱਦਾਂ ਹੀ ਪੈਣੀਆਂ ਨੇ। ਪਹਿਲੀ ਸਿਲਾਈ 'ਚ ਆਪਾਂ ਇਹ ਡਿਜ਼ਾਈਨ ਪਾਉਣਾ, ਦੂਜੀ ਸਿਲਾਈ ਆਪਣੀ ਉਲਟੀ ਪਊਗੀ। ਦੋ ਹੀ ਸਿਲਾਈਆਂ ਦਾ ਡਿਜ਼ਾਈਨ ਆ ਇਹ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਬੈਕ ਸਾਈਡ ਤੋਂ ਆਪਾਂ ਸਿਲਾਈ ਪਾ ਕੇ ਕੰਪਲੀਟ ਕਰਦੇ ਹਾਂ।
ਪੂਰੀ ਦੀ ਪੂਰੀ ਸਿਲਾਈ ਉਲਟੀ ਹੀ ਪਊਗੀ ਬੈਕ ਸਾਈਡ ਤੋਂ। ਪਹਿਲੀ ਸਿਲਾਈ ਡਿਜ਼ਾਈਨ, ਦੂਜੀ ਸਿਲਾਈ ਉਲਟੀ। ਜਿਹੜਾ ਕੁੰਡਾ ਜਿਵੇਂ ਬੁਣਨਾ ਉਵੇਂ ਬੁਣ ਸਕਦੇ ਹੋ, ਪੂਰੀ ਸਿਲਾਈ ਉਲਟੀ ਪਊ। ਜੇ ਤੁਹਾਨੂੰ ਪਹਿਲਾਂ ਦਿਖਦਾ ਪਹਿਲਾਂ ਵੀ ਬੁਣ ਦਿਓ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਡਿਜ਼ਾਈਨ ਤਾਂ ਉਵੇਂ ਬਣਨਾ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਇੱਕ ਵਾਰ ਦੁਬਾਰਾ ਫੇਰ ਰਿਪੀਟ ਕਰਦੇ ਆਪਾਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਫਿਰ ਦੋ ਕੁੰਡਿਆਂ ਵਿਚਾਲ ਦੀ ਲੂਪ, ਧਾਗਾ ਅੱਗੇ, ਤਿੰਨ ਕੁੰਡਿਆਂ ਦਾ ਇੱਕ ਕਰ ਦਾਂਗੇ। ਦੋ ਕੁੰਡਿਆਂ ਵਿਚਾਲ ਦੀ ਆਪਾਂ ਲੂਪ ਲੈ ਲਾਂਗੇ, ਧਾਗਾ ਅੱਗੇ, ਤਿੰਨ ਕੁੰਡਿਆਂ ਦਾ ਇੱਕ ਕਰ ਦਾਂਗੇ। ਠੀਕ ਹੈ, ਧਾਗਾ ਅੱਗੇ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਇਹ। ਬਣਾ ਕੇ ਜ਼ਰੂਰ ਦੇਖਿਓ ਇੱਕ ਵਾਰੀ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਦਾ। ਬੈਕ ਸਾਈਡ ਤੋਂ ਪੂਰੀ ਸਿਲਾਈ ਇਹਦੀ ਉਲਟੀ ਹੀ ਪਊਗੀ ਜੀ। ਨੀਚੇ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਸ਼ੁਰੂ ਕਰਨਾ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੇਂ ਡਿਜ਼ਾਈਨ ਦੇ ਨਾਲ।